ਕੋਈ ਵਪਾਰ ਦਾ ਕੰਮ ਨਹੀਂ, ਠੀਕ ਹੈ ਜੀ। ਲਓ ਜੀ, ਤੋਰਾ ਚੈੱਕ ਕਰ ਸਕਦੇ ਹੋ ਭਰਾ। ਚੰਗੀ ਪਲੀ ਪਲੋਸੀ। ਲਿਆ ਮੈਂ ਮੋੜ ਲਿਆ। ਲਿਓ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਪਲੂਣ ਝੋਟੀ ਹੈ ਜੀ ਸੂਣ ਵਾਲੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਨਾਮ?
ਕੁਲਦੀਪ ਸਿੰਘ ਚੀਮਾ ਜੀ।
ਪਿੰਡ?
ਪਿੰਡ ਚੀਮਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਠੀਕ ਆ ਬਾਈ, ਝੋਟੀ ਜਾਣਕਾਰੀ ਦਿਓ।
ਬਾਈ ਜੀ ਪਲੂਣ ਝੋਟੀ ਆ ਇਹ।
ਹਾਂਜੀ।
ਪਹਿਲੇ ਸੂਏ ਆ।
ਹਾਂਜੀ।
ਸੂਣਾ ਹਜੇ 10 ਕੁ ਦਿਨ ਰਹਿੰਦੇ ਆ ਇਹਦੇ।
ਠੀਕ ਆ।
ਤੇ ਇਹ ਆਪਾਂ ਵੇਚਣੀ ਆ।
ਹਾਂ, ਰੇਟ?
ਰੇਟ ਇਹਦਾ ਹੈਗਾ ਜੀ ਹੁਣ ਤਾਂ ਲੱਖ ਰੁਪਈਆ ਮੰਗਿਆ ਜੀ।
ਹਾਂ।
ਤੇ 95,000 ਦੀ ਆਪਾਂ ਛੱਡ ਦਾਂਗੇ।
ਠੀਕ ਆ। ਤੇ ਇਹਦੀ ਮਾਂ ਮੂੰਹ ਦਾ ਰਿਕਾਰਡ?
ਮਾਂ ਦਾ ਰਿਕਾਰਡ ਬਹੁਤ ਵਧੀਆ ਸੀਗਾ ਜੀ, 13-14 ਕਿਲੋ ਹੈਗਾ ਸੀ ਲੀਟਰ ਦੁੱਧ ਉਹਦਾ।
ਅੱਛਾ।
ਤੇ ਬਹੁਤ ਵਧੀਆ ਇਹਦੀ ਮਾਂ ਸੀਗੀ।
ਠੀਕ ਆ। ਇਹ ਆਪਣੇ ਘਰ ਦੀ ਝੋਟੀ ਆ?
ਇਹ ਘਰ ਦੀ ਝੋਟੀ ਪਾਲੀ ਵੀ ਹੈ ਜੀ ਆਪਣੀ।
ਠੀਕ ਆ, ਆਪਦੀ ਘਰੇ?
ਹਾਂਜੀ ਹਾਂਜੀ।
ਲੋ ਭਰਾ ਚੈੱਕ ਕਰ ਸਕਦੇ ਹੋ, ਥਣ ਤੁਹਾਨੂੰ ਬਹੁਤ ਸੋਹਣਾ ਕਰਮਾਂ ਵਾਲੀ ਦੇ ਪਲੂਣ ਝੋਟੀ ਆ। ਤੋਰ ਦੋ ਭਰਾ। ਆ ਬਾਈ ਨੇ ਰੇਟ ਆਪਾਂ ਨੂੰ ਦੱਸਤਾ, ਠੀਕ ਹੈ ਜੀ। ਮੰਗਣ ਦਾ ਬਾਈ ਕਹਿੰਦਾ ਲੱਖ ਰੁਪਈਆ, ਪਰ ਦੇਣੀ 95,000 ਦੀ ਆ। ਕੱਦ ਬੈੱਡ ਸੁੱਖ ਨਾਲ ਸੋਹਣਾ। ਤੇ ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ, ਪਰ ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਲਿਓ ਲਿਓ ਜੀ, ਲਓ ਜੀ। ਕੱਦ ਬੈੱਡ ਘਰੇਲੂ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ, ਠੀਕ ਹੈ ਜੀ। ਲਓ ਜੀ, ਤੋਰਾ ਚੈੱਕ ਕਰ ਸਕਦੇ ਹੋ ਭਰਾ। ਚੰਗੀ ਪਲੀ ਪਲੋਸੀ। ਲਿਆ ਮੈਂ ਮੋੜ ਲਿਆ। ਲਿਓ ਜੀ। ਸਾਈਡਾਂ ਚੈੱਕ ਕਰ ਸਕਦੇ ਹੋ, ਥਣ ਪੂਰੀ ਬਿੱਥੀ ਤੇ ਲੱਗਿਆ ਵਾ, ਠੀਕ ਹੈ ਜੀ, ਗੈਪ ਨਾਲ। ਨੇੜੇ ਦਿਖਾਉਣੇ ਵਾਲੇ ਪਏ ਆ, ਬਾਈ ਕਹਿੰਦਾ ਦਿਨ। ਲਓ ਬੰਦ ਜੀ, ਬੰਦ ਬਸ। ਥਣ ਚੈੱਕ ਕਰ ਸਕਦੇ ਹੋ ਭਰਾ, ਲਾਉਣ ਲੱਗੀ ਕਰਮਾਂ ਵਾਲੀ। ਲਓ ਜੀ, ਪੂਰੀ ਠੰਡੀ ਸੀਲ ਆ, ਤੁਹਾਡੇ ਸਾਹਮਣੇ ਆ, ਫੋਨ ਪਾਣ ਤੋਂ ਵੀ ਨਹੀਂ ਡਰਦੀ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.